ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੋਈ ਨੀ, ਬ- ਬਾਬੇ ਨੇ, ਬਾਬਾ ਭਲੀ ਕਰੂਗਾ ਬਹੁਤ। ਨਹੀਂ, ਹੁਣ ਆਪਣੇ ਵਿਆਹ ਵਿਆਹ ਕਿਹੜੀ ਬੱਚੀ ਦਾ?
ਥੋੜਾ ਜਿਹਾ ਉਹ ਕਿੱਥੇ ਮੁੰਡਾ ਆਪਣਾ ਜੀ?
ਨਹੀਂ, ਆਪਣੇ ਕੋਲ ਇੱਕ ਹੀ ਕਮਰਾ ਸੀ ਜੀ ਇਹ?
ਨਹੀਂ ਨਹੀਂ, ਇੱਕ ਇਹ ਦੇਖੋ, ਦੋ ਕਮਰੇ ਨਾ ਇਹਨਾਂ ਦੇ।
ਹਾਂਜੀ।
ਇਹ ਇਹਦੇ ਬੇਟੇ ਕੋਲ ਰਕੇਸ਼।
ਆ ਆ ਇੱਕ ਅੱਡ ਘਰ ਆ, ਉਹ ਅੱਡ ਘਰ ਆ।
ਦੋਨੋਂ ਇਹ ਉਹ- ਇਹਦੇ ਬੇਟਾ।
ਸਤਿ ਸ਼੍ਰੀ ਅਕਾਲ ਭੈਣੇ।
ਇਹਦਾ-
ਪਹਿਲਾਂ ਤਾਂ ਬਹੁਤ ਮੁਬਾਰਕਾਂ ਵਿਆਹ ਦੀਆਂ, ਠੀਕ ਆ। ਤੇ ਬਾਕੀ ਜੋ ਨੁਕਸਾਨ ਹੋਇਆ ਜੋ ਹਾਂ, ਵੇਖ ਕੇ ਯਾਰ ਸੱਟ ਨਾ ਮਰਾ ਲਿਓ ਵੀਰੇ।
ਸੰਦੀਪ, ਸੱਟ ਤਾਂ ਹੀ ਲੱਗੀ।
ਇਧਰ ਆ ਮੇਰੇ ਵੱਲ।
ਆਇਓ ਭਾਈ, ਮੈਂ ਧਿਆਨ ਨਾਲ ਵੀ।
ਆਪਦਾ ਮੇਰਾ ਵੀਰਾ ਦੇਖ ਕੇ ਭਰਾ ਬਣ ਕੇ। ਤੇ ਭੈਣੇ, ਅਹ, ਕਦੋਂ ਵਿਆਹ ਕਦੋਂ ਆ?
ਪੰਜ।
ਪੰਜ ਅਕਤੂਬਰ, ਦੋ ਅਕਤੂਬਰ ਦਾ ਮੇਰਾ ਜਨਮ ਦਿਨ ਆ। ਕੋਈ ਨਹੀਂ, ਬਾਬਾ ਭਲੀ ਕਰੂਗਾ, ਠੀਕ ਹੈ। ਨੁਕਸਾਨ ਹੋਇਆ ਹੈ, ਸਾਰੇ ਪੰਜਾਬ ਨਾਲ ਹੀ, ਸਾ- ਸਾਰੇ ਏਰੀਏ 'ਚ ਹੀ ਹੋਇਆ ਹੈ। ਠੀਕ ਹੈ, ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਸੇਵਾ
ਭਾਜੀ, ਥੋੜਾ ਜਿਹਾ ਪਿੱਛੇ ਪਿੱਛੇ ਪਿੱਛੇ।
ਆ ਆ ਭੈਣੇ, ਆ ਆ ਪਚੱਤਰ ਹਜ਼ਾਰ ਰੁਪਇਆ ਫੜੋ ਭੈਣੇ, ਫੜੋ।
ਥੋੜਾ ਜਿਹਾ ਯਾਰ।
ਆ ਆ ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ। ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ। ਤੇ
ਜੋ ਵਾਹਿਗੁਰੂ ਨੇ ਕਰਿਆ, ਚਲੋ ਤਾਂ ਉਹ ਹੈ, ਜਿੰਨੇ ਕ ਜੋਗੇ ਅਸੀਂ ਹੈਗੇ ਆ ਜੀ ਨਾਲ ਹੈ।
ਤੇ ਆਪ- ਆ- ਆਪਣਾ ਕੀ ਇੱਕ ਉਹ ਮੁੰਡਾ ਕਿੱਥੇ ਆ?
ਘਰ ਦਾ ਜਿਹੜਾ
ਉਹਦਾ ਵੀ ਨੁਕਸਾਨ ਹੋਇਆ।
ਆ ਆ ਲੈ।
ਹਲੋ। ਆ ਆ ਲਓ, ਆ ਲਓ ਵੀਰੇ, ਪੰਜਾਹ ਹਜ਼ਾਰ ਰੁਪਏ ਤੇ ਆ ਤੇਰੀ ਸੇਵਾ ਯਾਰ, ਠੀਕ ਆ।
ਵੀ ਜਿੰਨੇ ਕ ਜੋਗੇ ਆ।
ਫੋਟੋ ਕਰਾਓ ਭੈਣੇ।
ਜਿੰਨੇ ਕੁ ਜੋਗੇ ਆ।
ਤੁਹਾਡੇ ਆਪ ਦੇ ਬਣਾਏ ਕਲਾਕਾਰ ਆ।
ਚਿਹਰੇ ਤੇ ਪੂਰੀ ਖੁਸ਼ੀ ਐ, ਬਾਈ ਹੁਣੀ ਆਏ ਆ।
ਮੈਂ ਕਲਿੱਕ ਕਰਦਾ। ਉਹਨਾਂ ਨੂੰ ਪੈਰ ਕੋਈ ਸੀ ਨਾ ਵੀ ਤੁਹਾਡਾ ਫੋਟੋ ਲਾਉਂਦਾ।
ਹੈ।
ਉਹਨਾਂ ਨੂੰ ਜਾ ਪੈਸੇ ਦੇ।
ਇੱਕ ਵਾਰੀ, ਇੱਕ ਵਾਰੀ। ਭੈਣ ਕਹਿ ਰਹੀ ਆ, ਕੀ ਕਹਿ ਰਹੇ ਹੋ? ਕਹਿੰਦੇ ਉਹਨਾਂ
ਚਾ ਪੈਸੇ ਦੇ ਜਿੱਦਾਂ ਮੈਂ ਤੁਹਾਡੇ ਨਾਲ ਫੋਟੋ ਲਾ।
ਕਹਿੰਦੇ ਉਹਨਾਂ ਚਾਅ ਮੈਨੂੰ ਪੈਸਿਆਂ ਦੇ ਨਹੀਂ ਜਿੰਨਾ ਚਾਅ ਮੈਨੂੰ ਤੁਹਾਡੇ ਨਾਲ ਫੋਟੋ ਕਰਾਉਣ ਦਾ ਹੈ। ਠੀਕ ਆ। ਇਹ ਇਹ ਖੱਟਿਆ ਆਪਾਂ ਆਪਦੀ ਦਸ ਸਾਲਾਂ 'ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ, ਠੀਕ ਆ। ਸੋ ਮੈਂ ਕਹਿੰਦਾ ਦਸਾਂ ਸਾਲਾਂ 'ਚ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਪੰਜਾਬ ਦੇ ਪੋਤਿਆਂ, ਠੀਕ ਆ, ਪੈਸਾ ਪਾਣੀ ਵਾਂਗੂ ਵਧਾ, ਕੀ ਕਹਿੰਦੇ ਆ, ਵਰਾ ਦਿਆਂਗੇ।
Mankirat ਜੀ, ਇਹ ਇੱਕ ਭਾਵਨਾ ਵੇਖੋ, ਭਾਵਨਾ ਨਿਕਲ ਕੇ ਆਉਂਦੀ ਪੰਜਾਬੀਆਂ ਦੀ ਕਿ ਇੰਨਾ ਇੰਨਾ
ਵਾਹਿਗੁਰੂ, ਠੀਕ ਹੈ। ਇੱਕ ਨਾ ਚ ਪਾਠ ਕਰਦੇ ਹੋ, ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਮਿਹਰ ਵੇਖੀ ਚੜ੍ਹਦੀ ਕਲਾ ਦੀ। ਮੈਂ ਪਿੱਛੇ ਜੇ ਬੜੇ ਪਰੇਸ਼ਾਨੀ ਉਹੀ ਦਿਮਾਗੀ ਤੌਰ ਤੇ ਬਹੁਤ ਨਾ ਆਹ ਚੀਜ਼ਾਂ ਜਿਹੜਾ ਮੈਨੂੰ ਸੰਤਾਂ ਦੀ ਭਾਈ ਬਖਸ਼ੀ ਵੀ ਚੌਪਈ ਸਾਹਿਬ ਦਾ, ਕਿਉਂਕਿ ਮੈਂ ਬਾਬਾ ਜੀ ਨੂੰ ਆਖਿਆ, ਮੈਂ ਬਾਬਾ ਜੀ ਆਪਾਂ ਵੀ ਮੇਰੇ ਤੇ ਉਹੀ ਆ ਐਲੀਗੇਸ਼ਨ ਜੇ ਦੁਨੀਆ ਆ ਬਿਨਾਂ ਗੱਲ ਦੇ, ਮੈਂ ਕਿਹਾ ਮੈਂ ਤਾਂ ਐਂ ਤਾਂ ਬੰਦਾ ਹੀ ਨਹੀਂ। ਤੇ ਬਾਬਾ ਜੀ ਕਹਿੰਦੇ, ਪੁੱਤਰਾ, ਇਹ ਰੱਬ ਨਾ ਪਰਖਦਾ ਹੁੰਦਾ ਹੈ, ਵੇਖਦਾ ਹੁੰਦਾ ਹੈ, ਤੇ ਚੌਪਈ ਸਾਹਿਬ ਦਾ ਪਾਠ ਕਰ, ਠੀਕ ਆ। ਹੁਣ ਉਹੀ ਗੱਲ ਪੰਜਾਬ ਤੇ ਹੋਈ ਆ ਵੀ ਬਿਨਾਂ ਗੱਲ ਨੂੰ ਹੀ ਧੱਕਾ ਹੋਇਆ, ਠੀਕ ਆ। ਬਾਰਡਰ ਲੱਗਦੇ ਬੜੀਆਂ ਜਾਨਾਂ ਜਾ ਸਕਦੀਆਂ ਸੀ, ਬਹੁਤ ਬਚਾਅ ਹੋਇਆ। ਕੋਈ ਨਹੀਂ, ਘਰ ਟੁੱਟਿਆ ਦੁਬਾਰਾ ਬਣ ਜਾਣਗੇ, ਠੀਕ ਆ। ਪਰ ਸਹਿਜ ਸਹਿਜ ਜੋ ਚੌਪਈ ਸਾਹਿਬ ਭੈਣੇ ਪੰਜ ਮਿੰਟ ਕੰਟ ਹੋ ਜਾਂਦਾ, ਠੀਕ ਆ। ਚੌਪਈ ਸਾਹਿਬ ਦਾ ਪਾਠ ਕਰ, ਤੇਰੇ ਭਰਾ ਨੂੰ ਤੂੰ ਲਾਲਾ ਵੀ ਬਾਈ ਇੱਕ ਚੀਜ਼ ਕਹਿ ਕੇ ਚੱਲਿਆ, ਠੀਕ ਆ। ਉਮਰ ਵੇਖੀ ਤੇ ਆਪਣੀ ਜ਼ਿੰਦਗੀ ਵੇਖੀ ਕਿਵੇਂ ਵਾਰੇ ਨਿਆਰੇ ਹੁੰਦੇ। ਠੀਕ ਆ?
ਹੌਸਲਾ ਨਹੀਂ ਟੁੱਟਣਾ ਚਾਹੀਦਾ।
ਹਾਂ, ਤੇ ਭਲਵਾਨ ਜੀ ਇੱਧਰ ਆਓ।
ਇੱਧਰ ਆਓ ਭਲਵਾਨ ਜੀ।
ਤੁਹਾਨੂੰ ਪੰਜਾਹ ਹਜ਼ਾਰ ਪਹੁੰਚ ਗਿਆ। ਦੇਖੋ ਹੁਣ ਗੱਲ ਕੀ ਆ ਭੈਣੇ, ਪਚੱਤਰ ਹਜ਼ਾਰ ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ ਪਚੱਤਰ ਹਜ਼ਾਰ ਹੁੰਦਾ ਆ ਨਹੀਂ ਵੀ ਇਹ ਪੰਜਾਹ ਹਜ਼ਾਰ ਹੁੰਦਾ। ਠੀਕ ਆ, ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ। ਪੈ ਗਏ ਨਾ ਘਰ। ਸਭ ਪੰਜਾਬ ਪੰਜਾਬੀਅਤ ਨਾਲ ਆ, ਆਪਦੇ ਭੈਣ ਭਰਾਵਾਂ ਨਾਲ ਆ। ਠੀਕ ਆ, ਥੋੜਾ ਟਾਈਮ ਆ, ਹੌਲੀ ਹੌਲੀ ਸਾਰੇ ਨਿਕਲਣਗੇ। ਠੀਕ ਆ, ਸਭ ਕੁਝ ਸਹੀ ਹੋਊਗਾ ਤੇ ਪੰਜਾਬ ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ। ਠੀਕ ਆ, ਪੰਜਾਬ ਦੇ ਜਿਹੜੇ ਬੱਚੇ ਬਾਹਰ ਗਏ ਆ ਉਹਨਾਂ ਦੀ ਅੱਜ ਲੋੜ ਆ, ਉਹ ਹੈਲਪ ਕਰੋ, ਪੰਜਾਬ ਨਾਲ ਖੜੋ।
ਅਸਲ ਸੇਵਾ ਹੀ, ਅਸਲ
ਠੀਕ ਆ, ਬਾਕੀ ਆ ਯਾਰ ਇੱਕ ਕਮਰਾ ਤੇ ਭਲਵਾਨ ਜੀ ਆਪਣਾ।
ਹਾਂਜੀ ਸਰ।
ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਬੇਟੀਆਂ ਬਈਆਂ ਤੋਂ।
ਓ ਯਾਰ।
ਆਜ ਬੇਟੀ ਮੇਰੀ ਇੱਕ ਇੱਕ ਛੋਟੀ
ਯਾਰ ਪੰਜਾਹ ਹਜ਼ਾਰ ਰੁਪਇਆ ਹੋਰ ਦਿਓ ਯਾਰ,
ਕਰਦੇ ਅੰਦਰ।
ਪੰਜਾਹ ਹਜ਼ਾਰ ਹੋਰ ਦਿਓ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ, ਇੱਧਰ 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 ਚਾਚੂ।
ਚੱਲ।
ਵਾਹਿਗੁਰੂ। ਠੀਕ, ਖੁਸ਼ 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 ਹੋ ਗਏ। ਆ ਫੜ ਫੜ ਤੇ ਮੱਥੇ ਤੇ ਮਾਇਆ ਮਾਇਆ ਮੱਥੇ ਤੇ। ਚਲੋ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ, ਚੜ੍ਹਦੀ ਕਲਾ।
ਕੋਈ ਲਫ਼ਜ਼ ਨਹੀਂ। ਚਲੋ।
ਠੀਕ ਆ।
ਤੁਸੀਂ ਦੇਖ ਰਹੇ ਹੋ Star News Punjabi.